ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਅੱਜ ਦਾ ਜਦੋਂ ਵਿਸ਼ਾ ਦੇਖਿਆ ਘੁੰਡ, ਤਾਂ ਮੈਂ ਸਿੱਧਾ ਹੀ ਆਪਣੇ ਬਚਪਨ ਵਿੱਚ ਚਲਾ ਗਿਆ। ਘੁੰਡ ਦਾ ਬੜਾ ਹੀ ਫਾਇਦਾ ਹੁੰਦਾ ਸੀ। ਵੈਸੇ ਤਾਂ ਜਦੋਂ ਉਹ ਗੱਲ ਯਾਦ ਕਰਦਾ ਹਾਂ ਤਾਂ ਅੱਜ ਵੀ ਹਾਸਾ ਨਿਕਲ ਜਾਂਦਾ ਹੈ। ਗੱਲ ਉਹਨਾਂ ਦਿਨਾਂ ਦੀ ਹੈ ਜਦੋਂ ਅਸੀਂ ਵੀ ਦੂਜੇ ਬੱਚਿਆਂ ਦੇ ਵਾਂਗ ਹੀ ਛੋਟੇ-ਛੋਟੇ ਹੁੰਦੇ ਸੀ। ਮੈਨੂੰ ਵੀ ਦੂਜੇ ਬੱਚਿਆਂ ਵਾਂਗ ਹੀ ਮਠਿਆਈ ਖਾਣੀ ਬਹੁਤ ਵਧੀਆ ਲੱਗਦੀ ਹੁੰਦੀ ਸੀ, ਖਾਸ ਕਰਕੇ ਬਰਫੀ। ਬਰਫੀ ਅੱਜ ਕੱਲ੍ਹ ਦੇ ਵਾਂਗ ਆਮ ਨਹੀਂ ਮਿਲਦੀ ਹੁੰਦੀ ਸੀ। ਹਲਵਾਈ ਵੀ ਖਾਸ ਦਿਨਾਂ ਉੱਤੇ ਹੀ ਬਰਫੀ ਤਿਆਰ ਕਰਦੇ ਹੁੰਦੇ ਸਨ, ਜਿਵੇਂ ਦੀਵਾਲੀ, ਦੁਸਹਿਰਾ, ਵਿਸਾਖੀ ਜਾਂ ਫਿਰ ਕਿਸੇ ਦੇ ਵਿਆਹ ਆਉਣ ਉੱਤੇ ਹੀ। ਘੱਟ ਮਿਲਦੀ ਹੋਣ ਕਾਰਨ ਸਵਾਦ ਬਹੁਤ ਲੱਗਦੀ ਸੀ। ਇਹਨਾਂ ਸਾਰਿਆਂ ਤੋਂ ਬਿਨਾਂ ਬਰਫੀ ਨਰਾਤਿਆਂ ਦੇ ਵਰਤਾਂ ਵਾਲੇ ਦਿਨਾਂ ਵਿੱਚ ਵੀ ਬਣਦੀ ਹੁੰਦੀ ਸੀ, ਕਿਉਂਕਿ ਵਰਤ ਰੱਖਣ ਵਾਲੇ ਖੋਏ ਦੀ ਤਿਆਰ ਕੀਤੀ ਬਰਫੀ ਖਾਂਦੇ ਸਨ। ਦਿਲ ਸਾਡਾ ਵੀ ਬਹੁਤ ਕਰਦਾ ਹੁੰਦਾ ਸੀ ਬਰਫੀ ਖਾਣ ਨੂੰ, ਪਰ ਵਰਤ ਨਾ ਰੱਖਿਆ ਹੋਣ ਕਾਰਨ ਸਾਨੂੰ ਨਹੀਂ ਮਿਲਦੀ ਸੀ। ਆਖ ਦਿੰਦੇ ਸਨ ਕਿ ਵਰਤ ਵਾਲਿਆਂ ਲਈ ਹੀ ਹੈ। ਸ਼ਾਮ ਨੂੰ ਇਸ ਦੇ ਉਮੀਦ ਵਿੱਚ ਮੰਦਰ ਜਾਣਾ ਬਈ ਪ੍ਰਸ਼ਾਦ ਵਿੱਚ ਸ਼ਾਇਦ ਬਰਫੀ ਮਿਲ ਜਾਵੇ, ਪਰ ਪੰਡਤ ਜੀ ਜਿਨ੍ਹਾਂ ਨੇ ਚੁੰਨੀ ਲਈ ਹੁੰਦੀ, ਮੇਰਾ ਮਤਲਬ ਔਰਤਾਂ ਲਈ ਹੀ ਹੁੰਦੀ ਸੀ। ਸਾਡੇ ਹਿੱਸੇ ਤਾਂ ਸਿਰਫ ਫੁੱਲੀਆਂ ਪਤਾਸਿਆਂ ਦਾ ਪ੍ਰਸ਼ਾਦ ਹੀ ਆਉਂਦਾ। ਕਿੰਨੀਆਂ ਵੀ ਪੰਡਤ ਜੀ ਦੀਆਂ ਮਿੰਨਤਾਂ ਕਰਕੇ ਲੈਂਦੇ, ਪਰ ਬਰਫੀ ਦਾ ਪ੍ਰਸ਼ਾਦ ਨਹੀਂ ਦਿੰਦਾ ਸੀ। ਮੇਰੇ ਚਾਚੇ ਦਾ ਛੋਟਾ ਮੁੰਡਾ ਲਵਲਾ ਬਹੁਤ ਚਲਾਕ ਸੀ। ਲਵਲੇ ਨੇ ਸਾਨੂੰ ਬਰਫੀ ਦਾ ਪ੍ਰਸ਼ਾਦ ਦਿਵਾਉਣ ਲਈ ਯੋਜਨਾ ਬਣਾਈ। ਜੇਕਰ ਤੁਹਾਨੂੰ ਸਾਰਿਆਂ ਨੂੰ ਪੰਡਤ ਜੀ ਕੋਲੋਂ ਬਰਫੀ ਦਾ ਪ੍ਰਸ਼ਾਦ ਦਵਾਵਾਂ ਤਾਂ ਮੰਨੋਗੇ? ਹੋ ਹੀ ਨਹੀਂ ਸਕਦਾ ਪੰਡਤ ਬਰਫੀ ਦੇ ਦੇਵੇ, ਮੈਂ ਅੱਗੋਂ ਜਵਾਬ ਦਿੱਤਾ। ਉਹ ਤੁਸੀਂ ਮੇਰੇ ਉੱਤੇ ਛੱਡ ਦਿਓ, ਤੁਸੀਂ ਸਾਰਿਆਂ ਨੇ ਜਿਵੇਂ ਮੈਂ ਕਹਿੰਦਾ ਹਾਂ ਉਵੇਂ ਕਰਨਾ ਹੈ। ਪਰ ਕਰਨਾ ਕੀ ਹੈ? ਸਾਰਿਆਂ ਨੇ ਔਰਤਾਂ ਵਾਲੇ ਕੱਪੜੇ ਪਾਉਣੇ ਹਨ। ਪੰਡਤ ਨੇ ਆਪਾਂ ਨੂੰ ਪਹਿਚਾਣ ਲੈਣਾ ਤੇ ਬਰਫੀ ਵੀ ਨਹੀਂ ਮਿਲਣੀ ਤੇ ਮਜ਼ਾਕ ਜਿਹਾ ਬਣੇਗਾ ਉਹ ਅਲੱਗ। ਤੂੰ ਬਾਹਲਾ ਕਾਹਲਾ ਹੈਂ, ਪਹਿਲਾਂ ਮੇਰੀ ਸਾਰੀ ਯੋਜਨਾ ਸੁਣ ਤਾਂ ਲਵੋ। ਅਸੀਂ ਸਾਰੇ ਹੀ ਲਵਲੇ ਦੇ ਆਖੇ ਅਨੁਸਾਰ ਔਰਤਾਂ ਵਾਲੇ ਕੱਪੜੇ ਪਾਏ ਤੇ ਚੁੰਨੀਆਂ ਨਾਲ ਘੁੰਡ ਕੱਢ ਸ਼ਾਮ ਵੇਲੇ ਮੰਦਰ ਪਹੁੰਚ ਗਏ। ਨਰਾਤਿਆਂ ਵਾਲੇ ਦਿਨ ਵਿੱਚ ਭੀੜ ਹੋਣ ਕਾਰਨ ਮੰਦਰ ਦੋ ਲਾਈਨਾਂ ਲੱਗੀਆਂ ਸਨ, ਇੱਕ ਬੰਦਿਆਂ ਦੀ ਤੇ ਇੱਕ ਦੂਜੀਆਂ ਔਰਤਾਂ ਦੀ। ਅਸੀਂ ਸਾਰੇ ਡਰਦੇ-ਡਰਦੇ ਔਰਤਾਂ ਵਾਲੀ ਲਾਈਨ ਵਿੱਚ ਲੱਗ ਗਏ। ਤੁਰਦੇ-ਤੁਰਦੇ ਸਾਡੀ ਵੀ ਵਾਰੀ ਆ ਗਈ। ਮੈਂ ਵੀ ਡਰਦੇ ਪੰਡਤ ਜੀ ਅੱਗੇ ਪ੍ਰਸ਼ਾਦ ਲੈਣ ਲਈ ਹੱਥ ਅੱਗੇ ਕਰ ਦਿੱਤਾ। ਵਰਤ ਰੱਖਿਆ ਹੋਣਾ ਹੈ? ਪੰਡਤ ਜੀ ਨੇ ਪੁੱਛਿਆ। ਮੈਂ ਹਾਂ ਵਿੱਚ ਸਿਰ ਹਿਲਾ ਦਿੱਤਾ। ਪੰਡਤ ਜੀ ਨੇ ਬਰਫੀ ਦੇ ਦੋ ਪੀਸ ਮੇਰੇ ਹੱਥਾਂ ਉੱਤੇ ਰੱਖ ਦਿੱਤੇ ਤੇ ਇਸ ਬਹਾਨੇ ਮੇਰੇ ਹੱਥਾਂ ਨੂੰ ਵੀ ਛੂਹ ਗਿਆ, ਜਦੋਂ ਕਿ ਬੰਦਿਆਂ ਨੂੰ ਉਹ ਪ੍ਰਸ਼ਾਦ ਦੂਰੋਂ ਹੀ ਹੱਥਾਂ ਉੱਤੇ ਰੱਖ ਦਿੰਦਾ ਸੀ। ਮੇਰਾ ਰੋਕਦੇ-ਰੋਕਦੇ ਹਾਸਾ ਨਿਕਲ ਗਿਆ। ਲਵਲੇ ਨੇ ਮੇਰੇ ਪਿੱਛੇ ਮੁੱਕਾ ਮਾਰਿਆ। ਮੈਂ ਜਲਦੀ ਨਾਲ ਪ੍ਰਸ਼ਾਦ ਲੈ ਕੇ ਬਾਹਰ ਆ ਗਿਆ। ਮੈਨੂੰ ਉਸ ਦਿਨ ਘੁੰਡ ਦੇ ਅਨੋਖੇ ਫਾਇਦੇ ਦਾ ਵੀ ਪਤਾ ਲੱਗਾ। ਮੈਨੂੰ ਲੱਗਦਾ ਹੈ ਕਿ ਜਿਹੜਾ ਬਹੁਤ ਘੱਟ ਹੀ ਲੋਕਾਂ ਨੂੰ ਪਤਾ ਹੋਣਾ ਹੈ।